ਪ੍ਰੇਮ ਪ੍ਰਕਾਸ਼ ਦੀ ਕਹਾਣੀ ਮੋਹੜੀ। ਪ੍ਰੇਮ ਪ੍ਰਕਾਸ਼ ਦਾ ਜਨਮ ਜ਼ਿਲ੍ਹਾ ਲੁਧਿਆਣਾ 'ਚ ਸ਼੍ਰੀ ਰਾਮ ਪ੍ਰਸਾਦ ਦੇ ਘਰ ਹੋਇਆ। ਉਸਨੇ ਆਪਣੇ ਜੀਵਨ ਕਾਲ ਦੇ ਮੁੱਢਲੇ ਸਾਲਾਂ ਵਿੱਚ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ। ਉਪਰੰਤ ਉਹ ਪੱਤਰਕਾਰੀ ਦੇ ਕਿੱਤੇ ਨਾਲ ਜੁੜ ਗਿਆ ਤੇ ਜਲੰਧਰ ਦੇ ਹਿੰਦ ਸਮਾਚਾਰ ਅਖਬਾਰ ਦੇ ਵਿੱਚ ਉਪ ਸੰਪਾਦਕ ਵਜੋਂ ਲੰਮਾ ਸਮਾਂ ਸੇਵਾ ਨਿਭਾ ਕੇ ਸੇਵਾ ਮੁਕਤ ਹੋਇਆ। ਉਹ ਲੰਬੇ ਸਮੇਂ ਤੋਂ ਇੱਕ ਦੋ ਮਾਸਿਕ ਸਾਹਿਤਕ ਪਰਚੇ ਲਕੀਰ ਦਾ ਸੰਪਾਦਨ ਕਰਦਾ ਰਿਹਾ। ਪੰਜਾਬ ਵਿੱਚ ਉੱਠੀ ਨਕਸਲਵਾਦੀ ਲਹਿਰ ਬਾਰੇ ਉਸ ਦਾ ਛੋਟਾ ਨਾਵਲ ਦਸਤਾਵੇਜ਼ ਬਹੁਤ ਚਰਚਾ ਵਿੱਚ ਰਿਹਾ। ਨਕਸਲਵਾਦੀ ਲਹਿਰ ਬਾਰੇ ਉਸ ਦਾ ਛੋਟਾ ਨਾਵਲ ਦਸਤਾਵੇਜ਼ ਅਤੇ ਇਸ ਤੋਂ ਇਲਾਵਾ ਆਪਣੇ ਕਹਾਣੀ ਸੰਗ੍ਰਹਿ ਮੁਕਤੀ ਦੇ ਪ੍ਰਕਾਸ਼ਨ ਨਾਲ ਉਹ ਪੰਜਾਬੀ ਕਹਾਣੀਕਾਰਾਂ ਦੀ ਪਹਿਲੀ ਕਤਾਰ ਦੇ ਵਿੱਚ ਆ ਖੜ੍ਹਾ ਹੁੰਦਾ ਹੈ। ਉਹ ਲੀਹੋਂ ਹਟ ਕੇ ਸੋਚਣ ਤੇ ਕਰਨ ਵਿੱਚ ਵਿਸ਼ਵਾਸ ਰੱਖਣ ਵਾਲਾ ਵਿਅਕਤੀ ਹੈ। ਉਸ ਨੂੰ ਭੀੜ ਦਾ ਲੇਖਕ ਬਣਨਾ ਕਤਈ ਪਸੰਦ ਨਹੀਂ। ਉਸਨੇ ਮੁੱਖ ਤੌਰ ਤੇ ਸਮਾਜਿਕ ਅਤੇ ਲਿੰਗਿਕ ਜੀਵਨ ਨਾਲ ਜੁੜੀਆਂ ਵਰਜਨਾਵਾਂ ਨੂੰ ਆਪਣੀ ਕਹਾਣੀ ਵਸਤੂ ਦਾ ਵਿਸ਼ਾ ਬਣਾਇਆ। ਉਸ ਦੀ ਧਾਰਨਾ ਹੈ ਕਿ ਬੰਦੇ ਅੰਦਰ ਕਈ ਬੰਦੇ ਲੁਕੇ ਹੁੰਦੇ ਹਨ, ਇਸ ਲਈ ਉਹ ਆਪਣੀਆਂ ਕਹਾਣੀਆਂ ਵਿੱਚ ਦਿਸਦੇ ਦੇ ਓਹਲੇ ਵਿੱਚ ਲੁਕੇ ਮਨੁੱਖ ਨੂੰ ਲੱਭਣ ਲਈ ਯਤਨਸ਼ੀਲ ਰਹਿੰਦਾ ਹੈ। ਉਸ ਦੇ ਪਾਤਰ ਆਧੁਨਿਕ ਜੀਵਨ ਦੀਆਂ ਗੁੰਝਲਾਂ 'ਚ ਫਸੇ ਛਟਪਟਾ ਰਹੇ ਹੁੰਦੇ ਹਨ। ਇਸ ਛਟਪਟਾਹਟ, ਉਕਤਾਹਟ ਤੇ ਉਦਾਸੀ ਤੋਂ ਮੁਕਤ ਹੋਣ ਲਈ ਕੀਤੇ ਉਹਨਾਂ ਦੇ ਸਾਰੇ ਯਤਨ ਵਿਅਰਥ ਜਾਂਦੇ ਹਨ ਅਤੇ ਉਹ ਇੱਕ ਜਾਲ ਵਿੱਚੋਂ ਨਿਕਲ ਕੇ ਦੂਜੇ ਜਾਲ 'ਚ ਫਸਦੇ ਰਹਿੰਦੇ ਹਨ। ਉਸ ਦੀ ਕਹਾਣੀ ਵਿੱਚ ਬੰਦੇ ਦੇ ਮੁਕਤੀ ਲਈ ਕੀਤੇ ਯਤਨਾਂ ਦੇ ਰਹੱਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੁੰਦੀ ਹੈ। ਮਨੁੱਖੀ ਮਨ ਦੀਆਂ ਪੇਚੀਦਾ ਗੰਢਾਂ ਨੂੰ ਖੋਲ੍ਹਣ ਤੇ ਵਰਜਿਤ ਰਿਸ਼ਤਿਆਂ ਦੀ ਵਿਆਕਰਨ ਨੂੰ ਪੇਸ਼ ਕਰਨ ਵਿੱਚ ਉਸਨੇ ਅਭੂਤਪੂਰਵ ਸਫਲਤਾ ਹਾਸਲ ਕੀਤੀ ਹੈ। ਪੰਜਾਬੀ ਵਿੱਚ ਸਿੱਖ ਲੇਖਕਾਂ ਦੀ ਬਹੁ ਗਿਣਤੀ ਹੋਣ ਕਰਕੇ ਪੰਜਾਬੀ ਕਹਾਣੀ ਵਿੱਚ ਵੀ ਬਹੁਤੇ ਸਿੱਖ ਕਿਰਦਾਰ ਤੇ ਉਹਨਾਂ ਦਾ ਨਾਲ ਜੁੜੇ ਸਿੱਖ ਸੰਸਕਾਰ ਪੇਸ਼ ਹੁੰਦੇ ਰਹੇ ਹਨ। ਪ੍ਰੇਮ ਪ੍ਰਕਾਸ਼ ਦੇ ਪੰਜਾਬੀ ਕਹਾਣੀ ਵਿੱਚ ਪ੍ਰਵੇਸ਼ ਨਾਲ ਪਹਿਲੀ ਵਾਰ ਪੰਜਾਬੀ ਕਹਾਣੀ ਵਿੱਚ ਹਿੰਦੂ ਪਾਤਰ ਤੇ ਉਹਨਾਂ ਨਾਲ ਜੁੜੇ ਸੰਸਕਾਰ ਤੇ ਮਾਨਸਿਕਤਾ ਪੇਸ਼ ਹੋਈ ਹੈ। ਉਸਨੇ ਆਮ ਤੌਰ ਤੇ ਉੱਤਮ ਪੁਰਖੀ ਬਿਰਤਾਂਤ ਵਿਧੀ ਦੀ ਵਰਤੋਂ ਕੀਤੀ ਹੈ। ਉਸ ਅਨੁਸਾਰ ਹਰੇਕ ਵਿਅਕਤੀ ਦਾ ਆਪੋ ਆਪਣਾ ਸੱਚ ਹੁੰਦਾ ਹੈ। ਉਸਨੇ ਵੱਖ-ਵੱਖ ਪਾਤਰਾਂ ਨੂੰ ਆਪੋ ਆਪਣੇ ਦ੍ਰਿਸ਼ਟੀਕੋਣ ਤੋਂ ਆਪਣਾ ਪੱਖ ਪੇਸ਼ ਕਰਨ ਲਈ ਮੌਕਾ ਦੇਣ ਵਾਸਤੇ ਪੰਜਾਬੀ ਕਹਾਣੀ 'ਚ ਨਵੇਂ ਤਜਰਬੇ ਵੀ ਕੀਤੇ ਹੈ। ਮੁਕਤੀ, ਸ਼ੋਲਡਰ ਬੈਗ, ਮੱਛੀ ਉਸ ਦੀਆਂ ਅਜਿਹੀਆਂ ਕਹਾਣੀਆਂ ਹਨ ਜਿਨ੍ਹਾਂ ਵਿੱਚ ਇੱਕੋ ਕਹਾਣੀ ਵਿੱਚ ਵੱਖ-ਵੱਖ ਪਾਤਰ ਆਪਣੇ ਦ੍ਰਿਸ਼ਟੀਕੋਣ ਤੋਂ ਆਪਣੀ ਕਹਾਣੀ ਸੁਣਾਉਂਦੇ ਹਨ। ਅਸਲੀ ਸੱਚ ਕਿਸੇ ਇੱਕ ਦੇ ਕਥਨ ਵਿੱਚ ਨਹੀਂ, ਸਗੋਂ ਸਭਨਾਂ ਦੇ ਕਥਨਾਂ ਵਿੱਚ ਕਿਧਰੇ ਡੂੰਘਾ ਲੁਕਿਆ ਹੁੰਦਾ ਹੈ। ਆਪਣੇ ਪਾਤਰਾਂ ਦੇ ਮਨ ਦੀਆਂ ਡੂੰਘੀਆਂ ਰਮਜ਼ਾਂ ਨੂੰ ਸਮਝਣ ਵਿੱਚ ਹੀ ਪ੍ਰੇਮ ਪ੍ਰਕਾਸ਼ ਦੀ ਵਿਲੱਖਣਤਾ ਨਿਹਿਤ ਹੈ।
ਉਸ ਦੇ ਕਹਾਣੀ ਸੰਗ੍ਰਹਿਾਂ ਦੇ ਵਿੱਚ ਸ਼ਾਮਲ ਹਨ ਕੱਚ ਘੜੇ 1966, ਨਮਾਜ਼ੀ 1971, ਮੁਕਤੀ 1980, ਸਵੈਤਾਂਬਰ ਨੇ ਕਿਹਾ ਸੀ 1983, ਪ੍ਰੇਮ ਕਹਾਣੀਆਂ 1986, ਕੁਝ ਅਣਕਿਹਾ ਵੀ 1990, ਰੰਗਮੰਚ ਦੇ ਭਿਕਸ਼ੂ 1995, ਕਥਾ ਅਨੰਤ 1995, ਜਿਹਦੇ 'ਚ ਸਮੁੱਚੀਆਂ ਕਹਾਣੀਆਂ। ਉਸ ਨੂੰ ਉਸ ਦੇ ਕਹਾਣੀ ਸੰਗ੍ਰਹਿ ਕੁਝ ਅਣਕਿਹਾ ਵੀ ਉੱਤੇ 1992 ਵਿੱਚ ਸਾਹਿਤ ਅਕਾਦਮੀ ਦਾ ਪੁਰਸਕਾਰ ਵੀ ਪ੍ਰਾਪਤ ਹੋ ਚੁੱਕਾ ਹੈ। ਡੈਡਲਾਈਨ, ਸਵੈਤਾਂਬਰ ਨੇ ਕਿਹਾ ਸੀ, ਮੁਕਤੀ, ਘਰ, ਇਹ ਉਹ ਜਸਬੀਰ ਨਹੀਂ, ਬੰਗਲਾ ਤੇ ਗੋਈ ਉਸ ਦੀਆਂ ਪ੍ਰਸਿੱਧ ਕਹਾਣੀਆਂ ਹਨ। ਉਸ ਦੀ ਕਹਾਣੀ ਜਿਸ ਬਾਰੇ ਅੱਜ ਆਪਾਂ ਚਰਚਾ ਕਰ ਰਹੇ ਹਾਂ, ਮੋਹੜੀ, ਉਸ 'ਚ ਉਹ ਲਿਖਦਾ ਕਿ ਬੰਦਾ ਇੱਕ ਗੁੰਝਲਦਾਰ ਬੁਝਾਰਤ ਜਿਸ ਨੂੰ ਬੁੱਝਣਾ ਲਗਭਗ ਅਸੰਭਵ ਹੈ। ਇਸ ਦੀਆਂ ਘੁੰਡੀਆਂ ਜਾਂ ਗੁੰਝਲਾਂ ਖੋਲ੍ਹਣ ਦੇ ਯਤਨਾਂ ਦੇ ਬਾਵਜੂਦ ਇਸ ਦੀ ਹੋਂਦ ਤੇ ਹੋਣੀ ਦਾ ਅੰਤਮ ਸਿਰਾ ਹੱਥ ਨਹੀਂ ਆਉਂਦਾ। ਪ੍ਰੇਮ ਪ੍ਰਕਾਸ਼ ਨੇ ਆਪਣੀਆਂ ਹੋਰ ਕਹਾਣੀਆਂ ਵਾਂਗ ਇਸ ਕਹਾਣੀ ਵਿੱਚ ਬੰਦੇ ਦੇ ਰਹੱਸਮਈ ਗੁੰਝਲਦਾਰ ਆਪੇ ਦੀਆਂ ਪਿੜੀਆਂ ਖੋਲ੍ਹਣ ਦਾ ਕਲਾਤਮਕ ਉਪਰਾਲਾ ਕੀਤਾ ਹੈ। ਕਹਾਣੀ ਦਾਰਸ਼ਨਿਕ ਦ੍ਰਿਸ਼ਟੀ ਤੋਂ ਇਸ ਕੇਂਦਰੀ ਸਵਾਲ ਦੇ ਰੂਬਰੂ ਹੈ ਕਿ ਬੰਦਾ ਜਦ ਮਰਨ ਨੇੜੇ ਹੁੰਦਾ ਹੈ ਤਾਂ ਆਪਣੇ ਜੱਦੀ ਪਿੰਡ ਨੂੰ ਕਿਉਂ ਜਾਣਾ ਚਾਹੁੰਦਾ ਹੈ? ਦਿੱਲੀ ਰਹਿੰਦੇ ਸਹਿਗਲ ਅੰਮ੍ਰਿਤਸਰੀਏ ਨੂੰ ਪਿਛਲੀ ਉਮਰੇ ਅੰਮ੍ਰਿਤਸਰ ਦੀ ਮਿੱਟੀ ਬੁਲਾਉਂਦੀ ਲੱਗਦੀ ਹੈ। ਬੰਤਾ ਸਿਆਲਕੋਟੀਆ ਪਾਕਿਸਤਾਨ ਵਿਚਲਾ ਆਪਣਾ ਘਰ ਵੇਚਣ ਲਈ ਅਜੇ ਤੱਕ ਵਿਲਕਦਾ ਪਿਆ ਹੈ। ਆਪਣੇ ਮੁੰਡਿਆਂ ਕੋਲ ਵਲਾਇਤ ਚਲਾ ਗਿਆ ਤੇਜੂ ਮਿਸਤਰੀ ਜਿੰਨਾ ਚਿਰ ਆਉਣ ਜੋਗਾ ਹੈ, ਆਪਣੇ ਜੱਦੀ ਮਕਾਨ ਨੂੰ ਸੰਵਾਰਨ ਲਈ ਵਲਾਇਤ ਤੋਂ ਪਿੰਡ ਆਉਂਦਾ ਰਹਿੰਦਾ ਹੈ। ਕਹਾਣੀ ਦੇ ਮੁੱਖ ਪਾਤਰ ਕ੍ਰਿਸ਼ਨ ਲਾਲ ਦੇ ਅੰਦਰ ਵੀ ਜਦੋਂ ਕੋਈ ਘੌਂਕਾ ਜਿਹਾ ਉੱਠਦਾ ਹੈ ਤਾਂ ਉਹ ਆਪਣਾ ਜੱਦੀ ਪਿੰਡ ਵੇਖਣ ਤੁਰ ਪੈਂਦਾ ਹੈ। ਪਿਛਲੀ ਉਮਰੇ ਪਿੱਛੇ ਵੱਲ ਕਿਉਂ ਝਾਕਣ ਲੱਗ ਪੈਂਦਾ ਹੈ ਬੰਦਾ? ਇਸ ਦਾ ਮਨੋਵਿਗਿਆਨਕ ਕਾਰਨ ਇਹ ਹੈ ਕਿ ਇਸ ਉਮਰ ਵਿੱਚ ਜ਼ਿੰਦਗੀ ਨਾਲ ਮੋਹ ਦੀਆਂ ਤੰਦਾਂ ਮਜ਼ਬੂਤੀ ਨਾਲ ਜੋੜੀ ਰੱਖਣ ਲਈ ਭਵਿੱਖ ਵਿੱਚ ਕੁਝ ਨਵਾਂ ਤੇ ਚੰਗਾ ਵਾਪਰ ਸਕਣ ਜਾਂ ਪ੍ਰਾਪਤ ਕਰ ਸਕਣ ਦੀ ਆਸ ਮੱਧਮ ਜਾਂ ਖਤਮ ਹੋ ਜਾਂਦੀ ਹੈ। ਨੇੜੇ ਆ ਰਹੀ ਮੌਤ ਦਾ ਭੈ ਜਦੋਂ ਭਵਿੱਖ ਨੂੰ ਅਸੁਰੱਖਿਅਤ ਬਣਾ ਦਿੰਦਾ ਹੈ ਤਾਂ ਬੰਦਾ ਅਤੀਤ ਦੀਆਂ ਯਾਦਾਂ ਵਿੱਚੋਂ ਸੁਰੱਖਿਆ ਲੋੜਦਾ ਹੈ। ਉਂਝ ਵੀ ਬਚਪਨ ਜਾਂ ਜਵਾਨੀ ਦੀ ਉਮਰ ਵਧੇਰੇ ਸੰਵੇਦਨਸ਼ੀਲ ਤੇ ਗ੍ਰਹਿਣ ਕਰਨ ਯੋਗ ਹੁੰਦੀ ਹੈ। ਇਸ ਉਮਰੇ ਨਰਮ ਆਪੇ ਤੇ ਪਈਆਂ ਪੈੜਾਂ ਮਨੁੱਖੀ ਅਵਚੇਤਨ ਦਾ ਹਿੱਸਾ ਬਣ ਜਾਂਦੀਆਂ ਹਨ ਤੇ ਉਹਨਾਂ ਨਾਲ ਜੁੜੀਆਂ ਮੋਹ ਦੀਆਂ ਤੰਦਾਂ ਉਸ ਨੂੰ ਸਾਰੀ ਉਮਰ ਆਪਣੇ ਵੱਲ ਖਿੱਚਦੀਆਂ ਰਹਿੰਦੀਆਂ ਹਨ। ਇਸ ਦੇ ਉਲਟ ਵੱਧਦੀ ਉਮਰ ਵਿੱਚ ਬੰਦਾ ਹੌਲੀ-ਹੌਲੀ ਖੁੰਢਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਉਸ ਨੂੰ ਵਰਤਮਾਨ ਨਾਲੋਂ ਅਤੀਤ ਵਿੱਚ ਗੁਆਚਣਾ ਵਧੇਰੇ ਸੁੱਖ ਤੇ ਸਕੂਨ ਦਿੰਦਾ ਹੈ। ਆਪਣੀਆਂ ਜੜ੍ਹਾਂ ਨਾਲ ਜੁੜੀ ਇਹ ਖਿੱਚ ਤੇ ਇਸ ਖਿੱਚ ਵਿੱਚੋਂ ਸਕੂਨ ਪ੍ਰਾਪਤ ਕਰਨ ਦੀ ਤਲਾਸ਼ ਹੀ ਕ੍ਰਿਸ਼ਨ ਲਾਲ ਨੂੰ ਉਸ ਦੇ ਜੱਦੀ ਪਿੰਡ ਲੈ ਜਾਂਦੀ ਹੈ।
ਇਹ ਗੁੰਝਲ ਖੋਲ੍ਹਦਿਆਂ ਇੱਕ ਹੋਰ ਤੰਦ ਪਾਠਕ ਦੇ ਹੱਥ ਆਉਂਦੀ ਹੈ। ਇਹ ਪਿੰਡ ਵਸਾਉਣ ਲਈ ਕ੍ਰਿਸ਼ਨ ਲਾਲ ਦੇ ਵਡੇਰਿਆਂ ਨੇ ਹੀ ਇੱਥੇ ਮੋਹੜੀ ਗੱਡੀ ਸੀ। ਇਸ ਲਈ ਇਹ ਪਿੰਡ ਉਸ ਦਾ ਤੇ ਉਸ ਦੇ ਖਾਨਦਾਨ ਦਾ ਸਭ ਤੋਂ ਵੱਧ ਆਪਣਾ ਹੈ, ਕਿਉਂਕਿ ਇਸ ਪਿੰਡ ਦੀ ਸ਼ੁਰੂਆਤ ਉਹਦੇ ਵਡੇਰਿਆਂ ਨੇ ਕੀਤੀ ਸੀ। ਪਰ ਇਹ ਵੀ ਇਤਿਹਾਸ ਦੀ ਵਿਡੰਬਣਾ ਹੈ ਕਿ ਇੱਕ ਸਮੇਂ ਅੱਤਵਾਦੀ ਘਟਨਾਵਾਂ ਨੇ ਇਹੋ ਪਿੰਡ ਉਸ ਦੇ ਫਿਰਕੇ ਦੇ ਲੋਕਾਂ ਲਈ ਓਪਰਾ, ਪਰਾਇਆ ਤੇ ਬੇਗਾਨਾ ਬਣਾ ਦਿੱਤਾ। ਬਹੁਤ ਸਾਰੇ ਲੋਕ ਹਿਜਰਤ ਕਰ ਗਏ, ਭਾਵ ਇੱਥੋਂ ਚਲੇ ਗਏ। ਜਿਹੜੇ ਆਪਣੀ ਮਜਬੂਰੀ ਕਰਕੇ ਜਾਂ ਜੜ੍ਹਾਂ ਦੇ ਮੋਹ ਕਰਕੇ ਇੱਥੇ ਟਿਕੇ ਰਹੇ, ਉਹਨਾਂ ਦਾ ਟਿਕਾਣਾ ਇੱਕ ਧਿਰ ਵੱਲੋਂ ਪ੍ਰਵਾਨ ਨਾ ਕੀਤਾ ਗਿਆ। ਫਲਸਰੂਪ ਸ਼ੰਕਰ ਨੂੰ ਉਸਦੇ ਹਮਨਾਮ ਤੇ ਸ਼ਕਤੀ ਸਰੂਪ ਸ਼ਿਵ ਸ਼ੰਕਰ ਦੇ ਘਰ ਸ਼ਿਵਾਲੇ ਵਿੱਚ ਕਤਲ ਕਰ ਦਿੱਤਾ ਗਿਆ। ਆਪਣੇ ਵਡੇਰਿਆਂ ਵੱਲੋਂ ਮੋਹੜੀ ਗੱਡੀ ਹੋਣ ਕਰਕੇ ਇਸ ਪਿੰਡ ਵਿੱਚ ਜੁੜੀ ਅਪਣੱਤ ਦੀ ਹੀ ਉਸ ਲਈ ਸ਼ਿਵ ਸੀ, ਸ਼ਕਤੀ ਸੀ ਤੇ ਉਸ ਦਾ ਸ਼ਿਵਾਲਾ ਸੀ। ਉਹ ਆਪਣੇ ਪਿੰਡ ਵਿੱਚ, ਆਪਣੇ ਸ਼ਿਵਾਲੇ ਵਿੱਚ, ਆਪਣੇ ਘਰ ਵਿੱਚ ਸ਼ਕਤੀਹੀਣ ਹੋ ਗਿਆ ਤੇ ਮਾਰਿਆ ਗਿਆ। ਮੁਕੰਦੀ ਉਸ ਦੌਰ ਦੀ ਦਹਿਸ਼ਤ ਤੋਂ ਪਾਗਲ ਕਰ ਦਿੱਤਾ। ਮੁਕੰਦੀ ਉਸ ਦੌਰ ਦੀ ਦਹਿਸ਼ਤ ਨੇ ਪਾਗਲ ਕਰ ਦਿੱਤਾ। ਇਕਾਈ ਵਿੱਚ ਵਸਿਆ ਪਿੰਡ, ਉਸ ਦੀ ਆਬਾਦੀ ਅੱਧੋ ਅੱਧ ਹੋ ਗਈ। ਧੱਕਾ ਕਰਨ ਵਾਲੇ ਜੱਟਾਂ ਨੇ ਉਹਨਾਂ ਦੇ ਪੰਜ ਤੀਰਥੀ ਟੋਭੇ ਉੱਤੇ ਜ਼ਬਰਦਸਤੀ ਕਬਜ਼ਾ ਕਰ ਲਿਆ। ਇਸ ਤਰ੍ਹਾਂ ਕਹਾਣੀ ਪੰਜਾਬ ਦੇ ਪਿੰਡਾਂ ਵਿੱਚ ਵਸਦੀ ਘੱਟ ਗਿਣਤੀ ਦੇ ਦੁਖਾਂਤ ਨੂੰ ਵੀ ਉਜਾਗਰ ਕਰਦੀ ਹੈ। ਵਿਡੰਬਣਾ ਇਹ ਵੀ ਹੈ ਕਿ ਜਿਹੜੇ ਲੋਕ ਪਿੰਡੋਂ ਬਾਹਰ ਚਲੇ ਗਏ ਹਨ, ਉਹ ਤਾਂ ਪਿੰਡ ਪਰਤ ਕੇ ਸਕੂਨ ਹਾਸਲ ਕਰਨਾ ਲੋੜਦੇ ਹਨ, ਪਰ ਜਿਹੜੇ ਪਿੱਛੇ ਆਪਣੇ ਜੱਦੀ ਪਿੰਡ ਵਿੱਚ ਰਹਿ ਗਏ ਹਨ, ਉਹਨਾਂ ਨੂੰ ਉੱਥੇ ਰਹਿੰਦਿਆਂ ਹੀ ਸਕੂਨ ਨਸੀਬ ਨਹੀਂ ਹੋ ਰਿਹਾ। ਕੁੰਡੀ ਇਹ ਵੀ ਖੁੱਲ੍ਹਦੀ ਹੈ ਕਿ ਮੋਹੜੀ ਭਾਵੇਂ ਕੋਈ ਗੱਡੇ, ਵਕਤ ਬੀਤਣ ਨਾਲ ਜਾਂ ਰਾਜਨੀਤਿਕ ਤੇ ਇਤਿਹਾਸਕ ਹਾਲਾਤ ਤਬਦੀਲ ਹੋਣ ਨਾਲ ਉਸ ਥਾਂ ਦੀ ਮਲਕੀਅਤ ਕਿਸੇ ਹੋਰ ਦੀ ਹੋ ਜਾਂਦੀ ਹੈ। ਇਹ ਹੋਣੀ ਇੱਕ ਪਿੰਡ ਦੀ ਵੀ ਹੋ ਸਕਦੀ ਹੈ ਅਤੇ ਇੱਕ ਮੁਲਕ ਦੀ ਵੀ ਹੋ ਸਕਦੀ ਹੈ। ਕਹਾਣੀ ਵਿੱਚ ਦਿੱਲੀ ਦੇ ਵੀਰਾਨ ਖੰਡਰਾਂ, ਰਾਜਿਆਂ ਦੇ ਦਰਬਾਰਾਂ, ਹੁੰਦੇ ਮਹਾਂਯੁੱਧਾਂ ਦੇ ਚਿੰਨ੍ਹ ਤੋਂ ਇਹ ਸੱਚ ਚਿੰਨ੍ਹਿਤ ਹੁੰਦਾ ਹੈ ਕਿ ਮੁੜ-ਮੁੜ ਵਸਣਾ ਤੇ ਮੁੜ-ਮੁੜ ਨਵੇਂ ਥਾਵਾਂ ਤੇ ਵਸਣ ਲਈ ਉੱਜੜਨਾ ਹੀ ਮਨੁੱਖ ਦੀ ਹੋਣੀ ਹੈ। ਮੋਹੜੀ ਗੱਡੇ ਜਾਣ ਵਾਲੀ ਥਾਂ ਤੋਂ ਦਿੱਲੀ ਦੇ ਖੰਡਰਾਂ ਵਰਗੀ ਬਾਸ ਆਉਣੀ ਵੀ ਇਸੇ ਹਕੀਕਤ ਵੱਲ ਸੰਕੇਤ ਕਰਦੀ ਹੈ। ਗੁੰਝਲ ਚੋਂ ਇੱਕ ਤੰਦ ਇਹ ਵੀ ਨਿਕਲਦੀ ਹੈ ਕਿ ਮਨੁੱਖ ਚੰਗੀ ਰੋਟੀ ਦੀ ਤਲਾਸ਼ ਵਿੱਚ ਆਪਣੇ ਜੱਦੀ ਟਿਕਾਣਿਆਂ ਤੋਂ ਆਪਣੀ ਮਰਜ਼ੀ ਨਾਲ ਹਿਜਰਤ ਕਰਦਾ ਰਿਹਾ ਹੈ। ਪਿੰਡ ਛੱਡ ਕੇ ਕਿਸੇ ਨੇ ਦਿੱਲੀ ਜਾਣਾ ਹੈ, ਕਿਸੇ ਨੇ ਲੁਧਿਆਣੇ, ਕਿਸੇ ਨੇ ਵਲਾਇਤ ਤੇ ਕਿਸੇ ਨੇ ਕਿਤੇ ਹੋਰ। ਪਹਿਲੀਆਂ ਪੀੜ੍ਹੀ ਨੂੰ ਪਿੱਛੇ ਦਾ ਵੈਰਾਗ ਤੇ ਹੇਰਵਾ ਸਤਾਉਂਦਾ ਹੀ ਰਹਿੰਦਾ ਏ ਤੇ ਉਹ ਆਪਣੇ ਵਡੇਰਿਆਂ ਦੀ ਤੇ ਆਪਣੀ ਜੰਮੇ ਭੋਏਂ ਵੱਲ ਪਰਤਣ ਅਤੇ ਉਸ ਦੀ ਮਿੱਟੀ ਵਿੱਚ ਸਮਾ ਜਾਣ ਦੀ ਵਿਲਕਣੀ ਵੀ ਰੱਖਦੇ ਹਨ। ਪਰ ਉਹਨਾਂ ਦੀ ਅਗਲੀ ਆਲ ਔਲਾਦ ਹੌਲੀ-ਹੌਲੀ ਨਵੇਂ ਥਾਵਾਂ ਨਾਲ ਹੀ ਅਪਣੱਤ ਦਾ ਨਾਤਾ ਜੋੜ ਲੈਂਦੀ ਹੈ ਅਤੇ ਅੰਤ ਨੂੰ ਉੱਥੋਂ ਦੀ ਹੀ ਹੋ ਕੇ ਰਹਿ ਜਾਂਦੀ ਹੈ।
ਤੇਜੂ ਮਿਸਤਰੀ ਦੇ ਮੁੰਡਿਆਂ ਜਾਂ ਜਗਤ ਰਾਮ ਦੇ ਮੁੰਡਿਆਂ ਦਾ ਵੇਰਵਾ ਇਸ ਪੱਖ ਵਿੱਚ ਸੰਕੇਤ ਹੈ। ਪੁਰਾਣੇ ਨੇ ਢਹਿ ਜਾਣਾ ਤੇ ਨਵੇਂ ਨੇ ਉਸਰਨਾ ਹੀ ਹੈ। ਇੱਕ ਥਾਂ ਉਜੜਨ ਤੇ ਕਬੂਤਰਾਂ ਨੇ ਕੋਈ ਨਵਾਂ ਟਿਕਾਣਾ ਤਲਾਸ਼ ਕਰਨ ਲਈ ਉਡਾਰੀ ਮਾਰਨੀ ਹੀ ਹੈ। ਇਸ ਲਈ ਆਪਣੇ ਅਤੀਤ ਜਾਂ ਜੱਦੀ ਧਰਤੀ ਵੱਲ ਵਿਰਾਗ ਭਾਵ ਰੱਖਦਿਆਂ ਜੁੜੇ ਰਹਿਣ ਦਾ ਕੀ ਲਾਭ? ਜਗਤ ਰਾਮ ਦੇ ਹਵਾਲੇ ਨਾਲ ਕਹਾਣੀ ਸੰਸਾਰ ਦੀ ਨਾਸ਼ਵਾਨਤਾ ਵੱਲ ਸੰਕੇਤ ਕਰਦੀ ਹੋਈ ਇਹ ਵੀ ਸਵਾਲ ਉਠਾਉਂਦੀ ਹੈ ਕਿ ਕੀ ਕਿਸੇ ਦਾ ਇਸ ਸੰਸਾਰ ਤੇ ਕੋਈ ਸਦੀਵੀ ਤੇ ਪੱਕਾ ਟਿਕਾਣਾ ਤੇ ਸਥਾਈ ਰਿਸ਼ਤਾ ਹੈ ਵੀ? ਜਿਨ੍ਹਾਂ ਗੱਡੀਆਂ ਮੋਹੜੀਆਂ ਤੇ ਉਹ ਮਾਣ ਕਰਦਾ ਹੈ, ਉਹਨਾਂ ਦੇ ਹੁੰਦਿਆਂ ਸੁੰਦਿਆਂ ਵੀ ਉਸਨੇ ਕਿਸੇ ਦਿਨ ਅਨਾਮ ਗੋਤਰੇ, ਅਨਾਮ ਪਿੱਤਰੇ, ਅਨਾਮ ਸਥਾਨੇ ਹੋ ਜਾਣਾ ਹੈ। ਜਗਤ ਰਾਮ ਨਾਮ ਵੀ ਇਸ ਜਗਤ ਦਾ ਹੀ ਚਿਹਨ ਹੈ। ਉਹ ਇਸ ਸੰਸਾਰ ਤੋਂ ਕੂਚ ਕਰ ਗਈਆਂ ਅਨੇਕਾਂ ਅਨੇਕ ਪੀੜ੍ਹੀਆਂ ਦਾ ਪ੍ਰਤੀਨਿਧ ਹੈ, ਜਿਨ੍ਹਾਂ ਦਾ ਹੁਣ ਕਿਸੇ ਨੂੰ ਨਾ ਕਿਸੇ ਨੂੰ ਗੋਤ ਪਤਾ ਹੈ ਤੇ ਨਾ ਸਥਾਨ ਤੇ ਨਾ ਹੀ ਉਹਨਾਂ ਦੇ ਵੱਡ ਵਡੇਰਿਆਂ ਦੀ ਕੋਈ ਜਾਣਕਾਰੀ ਹੈ। ਜੇਕਰ ਬੰਦੇ ਨੇ ਅੰਤ ਵਿੱਚ ਇਸ ਤਰ੍ਹਾਂ ਹੀ ਬੇਨਾਮ ਹੋ ਜਾਣਾ ਹੈ, ਤਾਂ ਜੜ੍ਹਾਂ ਨਾਲ ਜੁੜੇ ਮੋਹ ਦੇ ਭਰਮ ਨੂੰ ਪਾਲੀ ਜਾਣ ਤੇ ਉਸ ਲਈ ਤੜਫੀ ਜਾਣ ਦੀ ਕੀ ਲੋੜ ਹੈ? ਅਤੀਤ ਨਾਲੋਂ ਟੁੱਟ ਕੇ ਇਸ ਵਿਰਾਗ ਭਾਵ ਤੋਂ ਮੁਕਤੀ ਮਿਲ ਸਕਦੀ ਹੈ, ਪਰ ਇਹ ਸਾਰਾ ਕੁਝ ਬੰਦੇ ਦੇ ਆਪਣੇ ਵੱਸ 'ਚ ਨਹੀਂ। ਦਿਮਾਗ ਦੇ ਫੈਸਲੇ ਜ਼ਰੂਰੀ ਨਹੀਂ ਕਿ ਦਿਲ ਨੂੰ ਹੀ ਪ੍ਰਵਾਨ ਹੋਣ। ਕ੍ਰਿਸ਼ਨ ਲਾਲ ਪਿੰਡ ਨਾਲੋਂ ਸੁਚੇਤ ਤੌਰ ਤੇ ਨਾਤਾ ਤੋੜ ਲੈਣ ਦਾ ਐਲਾਨ ਕਰਦਿਆਂ ਵੀ ਆਪਣੇ ਪਿੰਡ ਵਿਚਲੇ ਖੋਲੇ ਨੂੰ ਨਾ ਵੇਚਣ ਦੀ ਘੁੰਡੀ ਪਾਈ ਰੱਖਦਾ ਹੈ। ਇਸ ਘੁੰਡੀ ਦਾ ਰਹੱਸ ਲੱਭਦਿਆਂ ਗੱਲ ਫੇਰ ਉੱਥੋਂ ਸ਼ੁਰੂ ਕਰਨੀ ਪੈ ਸਕਦੀ ਹੈ ਜਿੱਥੋਂ ਮੁੱਢ ਵਿੱਚ ਸ਼ੁਰੂ ਕੀਤੀ ਸੀ। ਇਸੇ ਉਧੇੜਬੁਣ ਵਿੱਚ ਹੀ ਇਸ ਘੁੰਡੀ ਦਾ ਰਹੱਸ ਲੁਕਿਆ ਹੋਇਆ ਹੈ। ਸੋ ਇਹ ਕਹਾਣੀ ਬਹੁਤ ਖੂਬਸੂਰਤ ਕਹਾਣੀ ਹੈ ਮੋਹੜੀ, ਜਿਸ ਨੂੰ ਪੜ੍ਹ ਕੇ ਤੁਸੀਂ ਆਨੰਦਿਤ ਹੋ ਸਕਦੇ ਹੋ। ਧੰਨਵਾਦ।